ਦੋਸਤੋ, ਕਿਵੇਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਭਾਈ ਸ਼ਾਮ ਦੀ ਵੀ ਡਿਊਟੀ ਸੀਗੀ, ਥੋੜ੍ਹਾ ਜਿਹਾ ਲੇਟ ਘਰ ਆਈ। ਆ ਕੇ ਬਸ ਮੈਂ ਰਾਹ 'ਚ 10 ਰੁਪਏ ਦੀ ਭੇਲਪੂਰੀ ਲਈ, ਉਹ ਖਾਧੀ। ਤੇ ਚਲੋ ਬੰਦੇ ਦਾ ਮਨ ਜਿਹਾ ਨਾ ਥੋੜ੍ਹਾ ਜਿਹਾ ਬਿਮਾਰ ਹੋਵੇ, ਉਸ ਤੋਂ ਬਾਅਦ ਠੀਕ ਜਿਹਾ ਹੋ ਜਾਂਦਾ। ਉਸ ਤੋਂ ਬਾਅਦ ਮੈਂ ਹੁਣ ਫਿਰ ਆਪਣੀ ਕਜ਼ਨ ਸਿਸਟਰ ਦੇ ਥੋੜ੍ਹਾ ਜਿਹਾ ਘਰ ਚਲੀ ਗਈ ਤੇ ਫਿਰ ਆਈ, ਆ ਕੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ, ਹੈ ਨਾ। ਵੀਡੀਓ ਬਣਾਉਣਾ ਵੀ ਬੜਾ ਜ਼ਰੂਰੀ ਹੁੰਦਾ, ਕਿਉਂਕਿ ਇਹ ਵੀ ਇੱਕ ਆਹਰ ਹੈ, ਇੱਕ ਲਾਲਚ ਹੈ। ਕਦੀ ਸਾਡਾ ਮਤਲਬ ਕਿ ਵੀਡੀਓ ਵਾਇਰਲ ਹੋ ਜਾਊਗੀ ਤੇ ਸਾਡੇ ਵਾਚ ਟਾਈਮ ਸਾਰਾ ਕੁਝ ਹੀ ਪੂਰੇ ਹੋ ਜਾਣਗੇ, ਹੈ ਨਾ। ਤੇ ਕੋਈ ਗੱਲ ਨਹੀਂ ਹੁੰਦੀ, ਹੈ ਨਾ। ਤੇ ਜ਼ਿੰਦਗੀ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਪ੍ਰੋਗਰੈਸ ਚਾਹੀਦੀ ਹੁੰਦੀ ਹੈ। ਤੇ ਜੇ ਤੁਸੀਂ ਕੋਈ ਵੀ ਕੰਮ ਕਰਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਵੀਡੀਓ ਆ ਉਹਨੂੰ ਵੀ ਅਪਲੋਡ ਕਰਦੇ ਹੋ ਤੇ ਇੱਕ ਟਾਈਮ ਡਿਵੋਟ ਕਰ ਰਹੇ ਹੁੰਦੇ ਆ ਤੁਸੀਂ ਕਿਸੇ ਵਰਕ ਲਈ, ਜਦੋਂ ਉਹ ਵਰਕ ਵਿਅਰਥ ਹੁੰਦਾ ਜਾਂਦਾ ਦਿਖੇ ਨਾ ਤੁਹਾਨੂੰ, ਫਿਰ ਤੁਹਾਨੂੰ ਦੁੱਖ ਵੀ ਬੜਾ ਲੱਗਦਾ, ਹੈ ਨਾ। ਤੇ ਕਾਪੀਰਾਈਟ ਆ ਜਾਂਦਾ ਹੈ, ਕੋਈ ਗੱਲ ਨਹੀਂ, ਕਈ ਵਾਰੀ ਤੇ ਚਲੋ ਆਪਾਂ ਸਮਝਦੇ ਹਾਂ, ਹੈ ਨਾ। ਕਈ ਵਾਰੀ ਨਾ ਕਾਪੀਰਾਈਟ ਇੱਦਾਂ ਵੀ ਦੇ ਦਿੰਦੇ ਹੁੰਦੇ ਆ ਵੀ ਜਿੱਦਾਂ ਆਪਦੀ ਹੀ ਵੀਡੀਓ ਪਾਓ, ਆਪਦੀਆਂ ਗੱਲਾਂ ਬਾਤਾਂ ਦੀ ਪਾਓ, ਤੇ ਉੱਤੇ ਵੀ ਕਈ ਵਾਰੀ ਮੈਂ ਦੇਖਿਆ। ਪਰ ਫਿਰ ਵੀ ਜਿਹੜਾ YouTube ਹੈ ਉਹਦਾ ਤਾਂ ਬਹੁਤ ਬਹੁਤ thank you ਹੁੰਦਾ ਕਿ ਫਿਰ ਵੀ ਇੱਕ ਕਲੀਅਰ ਕੱਟ ਜਿਹੜਾ ਹੈਗਾ ਵੀ ਤੁਸੀਂ ਆਪਣਾ ਵਾਚ ਟਾਈਮ ਵੀ ਤਾਂ ਆਪਣਾ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਕੰਟੀਨਿਊ ਕਰ ਰਹੇ ਹੋ। ਤੇ ਉਸ ਤੋਂ ਬਾਅਦ ਆਪਾਂ ਇਹੀ ਕਹਿੰਦੇ ਹਾਂ ਵੀ ਚਲੋ ਵੀਡੀਓ ਪਾਉਣਾ ਬਹੁਤ ਜ਼ਰੂਰੀ ਹੈ, ਤੇ ਨਹੀਂ ਤਾਂ ਟਾਈਮ ਜਿਹੜਾ ਨਾ ਬੈਕ ਆਉਣਾ ਸ਼ੁਰੂ ਹੋ ਜਾਂਦਾ। ਹੁਣ ਮੈਨੂੰ ਇਹਦੇ 'ਤੇ ਪਤਾ ਲੱਗ ਗਿਆ ਹੋਇਆ। ਤੇ ਬਾਕੀ ਜਿੰਨੇ ਵੀ ਅਸੀਂ ਜਗ੍ਹਾ 'ਤੇ ਅਪਲੋਡ, ਜੇ ਕਿਤੇ ਵੀ ਆਪਣਾ ਵੀਡੀਓ ਅਪਲੋਡ ਕਰਦੇ ਹਾਂ ਤਾਂ ਉੱਥੋਂ ਬਹੁਤ ਜ਼ਿਆਦਾ, ਮੈਂ ਫੇਸਬੁੱਕ 'ਤੇ ਵੀ ਬੜੀ ਮਿਹਨਤ ਲਾਈ ਸੀਗੀ, ਹੈ ਨਾ। ਉੱਥੇ ਪਤਾ ਨਹੀਂ ਐਵੇਂ ਜੀ ਥਰਡ ਪਾਰਟੀ ਓਬਜੈਕਸ਼ਨ ਲਾ ਤਾ। ਬਾਅਦ 'ਚੋਂ ਹੁਣ ਜਦੋਂ ਵੀ ਕਦੀ ਵੀਡੀਓ ਅਪਲੋਡ ਕਰੋ ਤੇ ਹੁਣ 12-13 ਭਾਗਾਂ 'ਚ ਛੋਟੀ ਜਿਹੀ ਵੀਡੀਓ ਨੂੰ ਵੰਡ ਦਿੰਦੇ ਆ। ਇਹ ਤਾਂ ਬੰਦੇ ਦੀ ਇੱਕ ਇਨਸਲਟ ਜਿਹੀ ਫੀਲ ਹੁੰਦੀ ਹੈ ਨਾ ਕਿ ਵੀ ਇੱਕ ਖਿਲਾਰਾ ਹੀ ਪਾ ਦਿੰਦੇ ਆ ਕੋਈ ਗੱਲ ਦਾ। ਤੇ ਜਿਹੜੀ ਵੀਡੀਓ ਤੋਂ ਓਬਜੈਕਸ਼ਨ ਆ ਉਹਨੂੰ ਕੱਟ ਦਿਓ, ਤੇ ਬਾਕੀ ਜਿਹੜੀ ਹੈ ਜੋ ਵੀ ਹੈ, ਆਪਕਾ ਸੂਟ ਨਹੀਂ ਕਰ ਰਹਾ, ਇਹ ਨਹੀਂ ਕਰ ਰਹਾ, ਉਹ ਨਹੀਂ ਕਰ ਰਹਾ। ਜਿੱਦਾਂ ਕੋਈ ਇਹ ਚਾਹੁੰਦਾ ਹੈ ਕਿ ਵੀ ਅਸੀਂ ਕੰਮ ਨਾ ਕਰੀਏ ਤਾਂ ਫਿਰ ਠੀਕ ਹੈ, ਨਵੀਂ ਆਈਡੀ ਕਦੀ ਬਣਾ ਲਵਾਂਗੇ ਤੇ ਫਿਰ ਉੱਥੇ ਕੰਮ ਵਰਕ ਜ਼ਰੂਰ ਕਰਾਂਗੇ। ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੁੰਦੀ ਕਿਸੇ ਵੀ ਚੀਜ਼ ਤੋਂ, ਹੈ ਨਾ। ਤੇ ਬਾਕੀ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਜਿਹੜੇ ਵਿੱਚ ਇੰਡੀਅਨ ਬੈਠੇ ਹੁੰਦੇ ਆ, ਉਹੀ ਬਹੁਤ ਜੈਲਸ ਹੁੰਦੇ ਆ, ਹੈ ਨਾ। ਹੋਰ ਤਾਂ ਕੋਈ ਕਿਸੇ ਨੇ ਕੀ ਕਹਿਣਾ ਹੁੰਦਾ।
ਚਲੋ ਕੋਈ ਗੱਲ ਨਹੀਂ, ਕਿਸੇ ਨੇ ਜੋ ਵੀ ਹੈ, ਕਿਸੇ ਦੀਆਂ ਜਿਹੜਾ ਰਾਹਾਂ ਦੇ ਵਿੱਚ ਰੋਕ ਲਾਉਂਦਾ ਹੈ ਤੇ ਪਰਮਾਤਮਾ ਉਹਨੂੰ ਜਵਾਬ ਦਿੰਦਾ ਹੁੰਦਾ। ਤੇ ਇਹ ਕੋਈ ਗੱਲ ਨਹੀਂ ਹੈ, ਬਿਨਾਂ ਗੱਲ ਦੇ ਕਿਸੇ ਗੱਲ ਤੋਂ ਕਿਸੇ ਦੇ ਉੱਤੇ ਓਬਜੈਕਸ਼ਨ ਜਿਹੜੇ ਲੱਗੇ ਹੁੰਦੇ ਆ, ਹੁੰਦੇ ਆ, ਚਲੋ ਕੋਈ ਨਹੀਂ। ਤੇ ਬਾਕੀ ਕਈ ਚੈਨਲ ਜਿਹੜੇ ਆ, ਉੱਥੇ ਆਪਣੀ ਮਿਹਨਤ ਪੂਰੀ ਲਾਓ ਤੇ ਜਿੱਥੇ ਤੁਹਾਡੀ ਮਿਹਨਤ ਦਾ ਤੁਹਾਨੂੰ ਫਲ ਮਿਲਦਾ ਦਿਖਦਾ ਹੋਵੇ ਨਾ, ਉੱਥੇ ਮਿਹਨਤ ਲਾਓ। ਜਿੱਥੇ ਅੰਨ੍ਹੇ ਖੂਹ 'ਚ ਇੱਟ ਵੱਜਦੀ ਹੋਵੇ, ਉੱਥੇ ਮਿਹਨਤ ਨਾ ਲਾਓ, ਹੈ ਨਾ। ਮੈਨੂੰ YouTube ਤੋਂ ਕੋਈ ਸੋਲਿਡ ਰਿਸਪੌਂਸ ਮਿਲਦਾ ਲੱਗਦਾ। ਇੰਸਟਾ 'ਤੇ ਵੀ ਚਲੋ ਆਪਾਂ ਅਪਲੋਡ ਕਰ ਦਿੰਦੇ ਹਾਂ, ਆਪਾਂ ਮੌਜ 'ਤੇ ਵੀ ਕਈ ਜਗ੍ਹਾ 'ਤੇ ਕਰ ਵੀ ਦਿੰਦੇ ਹਾਂ, ਜਿੱਥੇ ਵੀ ਮਤਲਬ ਕਿ ਕੋਈ ਚੈਨਲ ਦੀ ਲੱਭਦਾ ਤੇ ਆਪਾਂ ਕਰ ਵੀ ਲਈਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸੋਲਿਡ ਹੁੰਦੀਆਂ, ਜਿੱਥੇ ਤੁਹਾਨੂੰ ਕੋਈ ਰਿਸਪੌਂਸ ਮਿਲਦਾ ਨਜ਼ਰ ਆਉਂਦੇ, ਉੱਥੇ ਆਪਣਾ ਵਰਕ, ਉੱਥੇ ਆਪਣੀ ਮਿਹਨਤ ਜਾਰੀ ਰੱਖੋ। ਜਿਹੜੀ ਤੁਹਾਡੀ ਮਿਹਨਤ ਆ, ਉਹ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਊਗੀ, ਇਹ ਮੈਨੂੰ ਲੱਗਦਾ ਹੁੰਦਾ, ਵਿਸ਼ਵਾਸ ਹੁੰਦਾ ਕਈ ਵਾਰੀ। ਤੇ ਬਾਕੀ ਮਿਹਨਤ, ਬਾਕੀ ਹੋਰ ਤਾਂ ਇਹੀ ਹੁੰਦਾ ਹੈ ਕਿ ਆਪਾਂ ਮਿਹਨਤ ਲਾਉਂਦੇ ਰਹੋ, ਹੈ ਨਾ। ਤੇ ਕਈ ਚੀਜ਼ਾਂ ਦੀ ਪਰੇਸ਼ਾਨੀ ਹੈ, ਤੁਸੀਂ ਸਾਰੇ ਬਹੁਤ ਅਰਦਾਸ ਕਰਿਆ ਕਰੋ ਕਿ ਮੈਂ ਆਪਣੀਆਂ ਪਰੇਸ਼ਾਨੀਆਂ 'ਚੋਂ ਨਿਕਲ ਜਾਂ, ਫਾਈਨੈਂਸ਼ੀਅਲ ਕ੍ਰਾਈਸਿਸ, ਆਪਣੇ ਟਿਊਸ਼ਨ ਸੈਂਟਰ ਵੀ ਥੋੜ੍ਹਾ ਜਿਹਾ ਬੈਕ ਨੂੰ ਚੱਲ ਰਿਹਾ। ਕਈ ਕਈ ਵਾਰੀ ਵਕਤ ਤੇ ਹਾਲਾਤ ਹੀ ਇੱਦਾਂ ਦੇ ਹੁੰਦੇ ਆ, ਪਤਾ ਨਹੀਂ ਕੀ ਬਣ ਜਾਂਦੇ ਆ। ਤੇ ਜਦੋਂ ਬੰਦਾ ਪੈਸਿਆਂ ਦੀ ਹੁੰਦੀ ਹੈ ਤੇ ਕਿਉਂਕਿ ਜਿਹੜੀ ਕਮਾਈ ਦੇ ਸਾਧਨ ਆ, ਉਹ ਵੀ ਬੰਦ ਜਿਹੇ ਹੋਣੇ ਸ਼ੁਰੂ ਹੋ ਜਾਂਦੇ ਆ। ਮੈਨੂੰ ਪਤਾ ਨਹੀਂ ਕਿਹਦੀਆਂ ਨਜ਼ਰਾਂ ਲੱਗ ਜਾਂਦੀਆਂ ਹਨ, ਕਦੀ ਬਿਮਾਰ ਹੋ ਜਾਂਦੀ ਤੇ ਕਦੀ ਇੱਦਾਂ ਹੋ ਜਾਂਦਾ। ਤੇ ਚਲੋ ਪਰਮਾਤਮਾ ਦੀ ਦਇਆ ਨਾਲ ਕਿਸੇ ਦਿਨ ਸਾਰੇ ਹੀ, ਮੈਂ ਕਹਿੰਦੀ ਹਾਂ, ਟੈਨਸ਼ਨਾਂ ਪਰੇਸ਼ਾਨੀਆਂ ਤੋਂ ਦੂਰ ਹੋਵਾਂਗੇ। ਤੇ ਆਪਾਂ ਬਸ ਉਸ ਦੇ ਅੱਗੇ ਅਰਦਾਸ ਕਰ ਸਕਦੇ ਹਾਂ, ਅਰਦਾਸ ਬੇਨਤੀ ਆ ਬਸ। ਤੇ ਜਿੱਦਣ ਉਹਨੇ ਸੁਣ ਲਈ ਤੇ ਉੱਦਣ ਸਾਰੇ ਹੀ ਵਾਰੇ ਨਿਆਰੇ ਹੋ ਜਾਣਗੇ ਤੇ ਕਿਸੇ ਗੱਲ ਦਾ ਕੋਈ ਓਬਜੈਕਸ਼ਨ ਨਹੀਂ, ਕੋਈ ਕੁਛ ਨਹੀਂ, ਕੋਈ ਮਤਲਬ ਜਿਹੜੀ ਸਾਡੀਆਂ ਦੁੱਖ ਪਰੇਸ਼ਾਨੀਆਂ, ਉਹ ਮਿੰਟ ਨਹੀਂ ਲੱਗਦਾ ਹੁੰਦਾ ਦੂਰ ਹੋਣ ਲੱਗਿਆ। ਤੇ ਚਲੋ ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਓਬਜੈਕਸ਼ਨ ਨਹੀਂ, ਕਿਸੇ ਨਾਲ ਲੜਾਈ ਨਹੀਂ ਹੁੰਦੀ, ਕਿਸੇ ਨਾਲ ਕੁਛ ਨਹੀਂ ਹੁੰਦਾ। ਬਸ ਅੱਜ ਮਾਤਾ ਦੇ ਨਰਾਤੇ ਨੇ, ਜੈ ਮਾਤਾ ਦੀ ਸਾਰਿਆਂ ਨੂੰ, ਹੈ ਨਾ। ਤੇ ਕਈ ਭੈਣ ਭਰਾ ਚਲੋ ਹਿੰਦੂ ਵੀਰ ਵੀ ਹੈ ਤੇ ਉਹਨਾਂ ਸਾਰਿਆਂ ਨੂੰ ਮਾਤਾ ਦੀ ਨਰਾਤਿਆਂ ਦੀ ਬਹੁਤ ਬਹੁਤ ਵਧਾਈਆਂ। ਤੇ ਉਸ ਤੋਂ ਬਾਅਦ ਦੇਖੋ ਜੀ ਨੌਵੀਂ ਤੇ ਫਿਰ ਦੁਸਹਿਰਾ, ਠੀਕ ਹੈ ਨਾ। ਤੇ ਸ਼ਰਾਧ ਲੰਘ ਕੇ ਗਏ ਆ, ਕੱਲ੍ਹ ਸ਼ਰਾਧਾਂ ਦੀ ਆਪਾਂ ਰੋਟੀ ਰੋਟੀ ਦਿੱਤੀ ਤੇ ਹੁਣ ਆਪਾਂ ਜਿਹੜਾ ਇਹਦੀ ਨਰਾਤੇ ਆਏ ਆ ਤੇ ਉਹਦੇ ਤੇ ਚਲੋ ਮਾਤਾ ਦਾ ਜਦੋਂ ਵਿਸ਼ਵਾਸ ਤੇ ਸ਼ਰਧਾ ਨਾਲ ਮੈਂ ਬੜੀ ਵਾਰੀ ਮੰਨ ਕੇ ਦੇਖਿਆ, ਹੈ ਨਾ, ਫਿਰ ਜਦੋਂ ਕੋਈ ਇੱਛਾ ਪੂਰੀਆਂ ਨਹੀਂ ਨਾ ਹੁੰਦੀਆਂ ਤਾਂ ਦਿਲ ਜਾਂ ਵਿਸ਼ਵਾਸ ਟੁੱਟ ਜਾਂਦਾ ਆ ਬੰਦੇ ਦਾ ਤੇ ਉਦੋਂ ਦਿਲ ਨਹੀਂ ਕਰਦਾ। ਚਲੋ ਜਦੋਂ ਸਾਡੀਆਂ ਮਹਾਰਾਜ ਸਾਰੀਆਂ ਪੂਰੀਆਂ ਕਰੂਗੇ ਤੇ ਜ਼ਰੂਰ ਮੰਨਾਂਗੇ। ਹਰ ਇੱਕ ਦਾ ਨਾਮ ਮੰਨਣਾ ਚਾਹੀਦਾ, ਕੋਈ ਵੀ ਦੇਵੀ।